ਇਸ ਕਰਕੇ ਧਿਆਨ ਦਿਓ, ਸਤਿਗੁਰੂ ਪਾਤਸ਼ਾਹ ਨੇ ਜਿਸ ਖਾਲਸੇ ਨੂੰ ਦਾਤ ਦਿੱਤੀ ਸੀ, ਸਰੀਰਕ ਤੌਰ ਤੇ ਭਾਵੇਂ ਬੜੇ ਸੋਹਣੇ ਅਸੀਂ ਲੱਗਦੇ ਹਾਂ, ਮੁਬਾਰਕ ਹੈ ਅਸੀਂ ਸਰੂਪ ਨੂੰ ਸੰਭਾਲ ਕੇ ਰੱਖਿਆ, ਪਰ ਗੁਰਮੁਖੋ ਧਿਆਨ ਦਿਓ, ਜੇ ਕਿਸਾਨ ਫਸਲ ਬੀਜਦਾ ਹੈ ਨਾ, ਮੈਂ ਛੋਟੀ ਜਿਹੀ ਉਦਾਹਰਨ ਦੇ ਜਾਵਾਂ, ਕਿਸਾਨ ਫਸਲ ਬੀਜਦਾ ਹੈ ਤੇ ਸਿੱਖ ਨੇ ਵੀ ਫਸਲ ਬੀਜਣੀ ਹੈ। ਬਾਬੇ ਨੇ ਬਾਣੀ ਨੇ ਕਿਹਾ, ਨਾਮ ਬੀਜ ਸੰਤੋਖ ਸੁਹਾਗਾ। ਜਦੋਂ ਨਾਮ ਦੀ ਫਸਲ ਬੀਜੀ ਜਾਵੇ, ਕਿਸਾਨ ਬੀਜ ਪਾਉਂਦਾ ਮਹਿੰਗਾ, ਤੇ ਜਦੋਂ ਉਹ ਫਸਲ ਥੋੜੀ ਜਿਹੀ ਵੱਡੀ ਹੋਣ ਲੱਗਦੀ ਹੈ ਨਾ, ਫਿਰ ਉਸ ਫਸਲ ਨੂੰ ਪਸ਼ੂ ਉਜਾੜ ਨਾ ਜਾਣ, ਆਸੇ-ਪਾਸੇ ਵਾੜ ਲਗਾ ਦਿੱਤੀ ਜਾਂਦੀ ਹੈ, ਆਸੇ-ਪਾਸੇ ਬਾਉਂਡਰੀ ਲਗਾ ਦਿੱਤੀ ਜਾਂਦੀ ਹੈ, ਕਦੇ ਪਸ਼ੂ ਮੇਰੀ ਕੀਮਤੀ ਫਸਲ ਨੂੰ ਉਜਾੜ ਨਾ ਦੇਣ। ਤੇ ਜਿਹੜੇ ਨਾਮ ਦੀ ਖੇਤੀ ਧੰਨ ਗੁਰੂ ਕਲਗੀਧਰ ਸਤਿਗੁਰੂ ਪਾਤਸ਼ਾਹ ਜੀ ਨੇ ਸੰਭਾਲੀ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਿੱਖ ਨੂੰ ਨਾਮ ਦੀ ਦਾਤ ਦਿੱਤੀ, ਸਿੱਖ ਨੇ ਹਿਰਦੇ ਵਿੱਚ ਨਾਮ ਅੰਮ੍ਰਿਤ ਦੀ ਖੇਤੀ ਨੂੰ ਬੀਜਣਾ ਹੈ, ਤੇ ਕਲਗੀਧਰ ਪਾਤਸ਼ਾਹ ਤੱਕ ਉਹ ਸਿੱਖੀ ਦੀ ਜਿਹੜੀ ਖੇਤੀ ਦੀ ਫਸਲ ਸੀ ਨਾ, ਉਹ ਭਰਪੂਰ ਬਣ ਚੁੱਕੀ ਸੀ। ਤੇ ਮੇਰੇ ਸਤਿਗੁਰੂ ਪਾਤਸ਼ਾਹ ਨੇ ਸੋਚਿਆ, ਇਸ ਸਿੱਖੀ ਦੀ ਫਸਲ ਨੂੰ ਕੋਈ ਉਜਾੜ ਨਾ ਜਾਏ, ਸਿੱਖੀ ਦੀ ਫਸਲ ਨੂੰ ਕੋਈ ਉਜਾੜ ਨਾ ਜਾਏ, ਤੇ ਧੰਨ ਕਲਗੀਆਂ ਵਾਲੇ ਨੇ ਪੰਜ ਕਕਾਰਾਂ ਦੀ ਵਾੜ ਕਰ ਦਿੱਤੀ ਸਿੱਖੀ ਨੂੰ। ਇਹ ਪੰਜ ਕਕਾਰ ਕੀ ਨੇ? ਵਾੜ ਨੇ, ਬਾਉਂਡਰੀ ਨੇ। ਅੰਦਰ ਸਿੱਖ ਦੇ ਅੰਮ੍ਰਿਤ ਨਾਮ ਦੀ ਫਸਲ ਹੈ ਤੇ ਪੰਜ ਕਕਾਰਾਂ ਦੀ ਵਾੜ ਲਗਾ ਦਿੱਤੀ ਧੰਨ ਗੁਰੂ ਪਾਤਸ਼ਾਹ ਜੀ ਨੇ। ਹੁਣ ਇਹ ਸਿਧਾਂਤ ਹੈ ਗੁਰੂ ਦਾ, ਪਰ ਨਾਲ ਮੈਂ ਬੇਨਤੀ ਤੁਹਾਨੂੰ ਕਰ ਜਾਵਾਂ, ਕਿਸਾਨ ਨੇ ਫਸਲ ਬੀਜੀ ਬਹੁਤ ਸੋਹਣੀ, ਭਾਈ ਗੁਰਦਾਸ ਸਾਹਿਬ ਜੀ ਇਸ ਗੱਲ ਦੀ ਹਾਮੀ ਭਰਦੇ ਨੇ। ਸਿੱਖ ਨੇ, ਕਿਸਾਨ ਨੇ ਫਸਲ ਬੀਜੀ, ਅਜੇ ਫਸਲ ਨਹੀਂ ਉੱਗੀ ਤੇ ਪਹਿਲਾਂ ਚੰਦਨ ਦੀਆਂ ਲੱਕੜਾਂ ਦੀ ਵਾੜ ਲਗਾ ਦਿੱਤੀ। ਚੰਦਨ ਦੀ ਲੱਕੜ ਤੋਲਿਆਂ ਦੇ ਹਿਸਾਬ ਨਾਲ ਮਿਲਦੀ ਹੈ ਨਾ, ਤੋਲਿਆਂ ਦੇ ਹਿਸਾਬ ਨਾਲ ਚੰਦਨ ਦੀ ਲੱਕੜ ਖਰੀਦੀ ਤੇ ਉਸ ਫਸਲ ਨੂੰ ਵਾੜ ਕਰ ਦਿੱਤੀ। ਵਾੜ ਕੀਤੀ, ਲੰਘਣ ਵਾਲੇ ਦੇਖਦੇ ਨੇ ਵੀ ਜੇਕਰ ਵਾੜ ਬਾਉਂਡਰੀ ਇੰਨੀ ਮਹਿੰਗੀ ਹੈ ਤੇ ਫਸਲ ਕਿੰਨੀ ਕੀਮਤੀ ਹੋਵੇਗੀ, ਕਿਉਂਕਿ ਲੱਕੜਾਂ ਦੀ ਵਾੜ ਤਾਂ ਸਾਰੇ ਕਰਦੇ ਨੇ ਆਮ। ਹੁਣ ਚੰਦਨ ਦੀਆਂ ਲੱਕੜਾਂ ਦੀ ਵਾੜ ਕਰ ਦਿੱਤੀ ਤੇ ਫਸਲ ਤੇ ਬੜੀ ਕੀਮਤੀ ਅੰਦਰ ਹੋਵੇਗੀ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਕਹਿਣ ਲੱਗੇ ਦੁੱਖ ਉਦੋਂ ਹੋਇਆ ਜਦੋਂ ਕਿਸਾਨ ਤੋਂ ਪੁੱਛਿਆ, ਭਲਿਆ ਤੂੰ ਚੰਦਨ ਦੀਆਂ ਲੱਕੜਾਂ ਦੀ ਵਾੜ ਕੀਤੀ ਤੇ ਅੰਦਰ ਕੀ ਬੀਜਿਆ? ਕਹਿੰਦੇ ਅੰਦਰ ਕਿੱਕਰਾਂ ਬੀਜੀਆਂ ਨੇ।
ਅੰਦਰ ਤੇ ਕਿੱਕਰਾਂ ਕੰਢੀ ਬੀਜੇ ਨੇ ਜੀ। ਹੁਣ ਬਾਹਰ ਦੀ ਵਾੜ ਬੜੀ ਸੋਹਣੀ ਲੱਗਦੀ ਹੈ, ਦੁਨੀਆ ਨੂੰ ਭੁਲੇਖਾ ਪੈ ਜਾਂਦਾ ਹੈ ਅੰਦਰ ਬੜੀ ਕੀਮਤੀ ਖੇਤੀ ਬੀਜੀ ਹੋਵੇਗੀ। ਤੇ ਜਦੋਂ ਗੁਰਮੁਖੋ ਅਸੀਂ ਅੱਜ ਸਿੱਖ ਦੇ ਵੱਲ ਝਾਤੀ ਮਾਰਦੇ ਆਂ, ਇਹਨੂੰ ਵੀ ਗੁਰੂ ਦੇ ਪੰਜ ਕਕਾਰਾਂ ਦੀ ਵਾੜ ਦਿਖਾਈ ਦਿੰਦੀ ਹੈ। ਬਾਹਰ ਤੋਂ ਪੰਜ ਕਕਾਰਾਂ ਦੀ ਵਾੜ ਸਿੱਖ ਨੂੰ ਪਾਤਸ਼ਾਹ ਨੇ ਦਿੱਤੀ, ਪਰ ਜਦੋਂ ਅੰਦਰ ਸਿੱਖ ਦੇ ਝਾਤੀ ਮਾਰਦੇ ਆ, ਇਹਦੇ ਅੰਦਰੋਂ ਧਿਆਨ ਦਿਓ ਜੇ ਬੇਕਿਰਤੀਆ ਮਿਲਦਾ ਹੈ, ਸਿੱਖ ਦੇ ਅੰਦਰ ਦੇ ਹਿਰਦੇ ਦੇ ਵਿੱਚੋਂ ਕ੍ਰੋਧ ਦੀ ਖੇਤੀ ਮਿਲਦੀ ਹੈ, ਇਹਦੇ ਵਿੱਚੋਂ ਬੇਈਮਾਨੀ, ਪਰਾਏ ਧਨ ਠੱਗੀ ਬੇਈਮਾਨੀ ਦੀ ਖੇਤੀ ਮਿਲਦੀ ਏ, ਇਹਦੇ ਵਿੱਚੋਂ ਨਾਮ ਦੀ ਖੇਤੀ ਨਹੀਂ ਮਿਲਦੀ। ਤੇ ਵਾੜ ਬੜੀ ਕੀਮਤੀ ਪੰਜ ਕਕਾਰਾਂ ਦੀ ਕਰ ਲੱਖੀ, ਬਾਹਰ ਬੜੀ ਕੀਮਤੀ ਹੈ, ਬਹੁਤ ਕੀਮਤੀ ਵਾੜ ਪੰਜ ਕਕਾਰਾਂ ਦੀ, ਪਰ ਅੰਦਰ ਗੁਰਮੁਖੋ ਕਾਮ ਦੀ, ਕ੍ਰੋਧ ਦੀ, ਹੰਕਾਰ ਦੀ, ਲੋਭ ਦੀ, ਲਾਲਚ ਦੀ, ਬਗਾਨੀ ਆਸ ਦੀ, ਪਰਾਏ ਧਨ ਦੀ ਖੇਤੀ ਅਸੀਂ ਉਹ ਬੀਜ ਕੇ ਬੈਠੇ ਆਂ ਤੇ ਵਾੜ ਉੱਪਰ ਤੋਂ ਬੜੀ ਸੋਹਣੀ ਕਕਾਰਾਂ ਦੀ ਕਰਕੇ ਬੈਠੇ ਆਂ। ਵਾੜ ਕੀ ਕਰੇਗੀ ਜੇ ਅੰਦਰ ਖੇਤੀ ਨਾਮ ਦੀ ਨਹੀਂ ਹੋਵੇਗੀ, ਖੇਤੀ ਗੁਰੂ ਕੀ ਬਾਣੀ ਦੀ ਨਹੀਂ ਹੋਵੇਗੀ। ਅੰਦਰ ਖੇਤੀ ਪੈਦਾ ਕਰੀਏ ਗੁਰੂ ਦੇ ਗਿਆਨ ਦੀ ਖੇਤੀ। ਇਸ ਕਰਕੇ ਧਿਆਨ ਦਿਓ, ਸਤਿਗੁਰੂ ਪਾਤਸ਼ਾਹ ਜੀ ਦਾ ਆਪਾਂ ਪੁਰਬ ਮਨਾ ਰਹੇ ਹਾਂ, ਇਹ ਆਏ ਸਾਲ ਹੀ ਮਨਾਇਆ ਜਾਂਦਾ ਹੈ, ਆਏ ਸਾਲ ਹੀ ਮਨਾਉਂਦੇ ਹਾਂ। ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਗੁਰਪੁਰਬ ਮਨਾਉਣੇ ਕੋਈ ਔਖੀ ਗੱਲ ਵੀ ਨਹੀਂ ਹੁੰਦੀ। ਗੁਰਪੁਰਬ ਮਨਾਉਣੇ ਕੋਈ ਔਖੀ ਗੱਲ ਨਹੀਂ ਗੁਰਮੁਖੋ। ਗੁਰੂ ਕਲਗੀਧਰ ਪਾਤਸ਼ਾਹ ਨੂੰ ਗੁਰਪੁਰਬ ਸਮਰਪਿਤ ਕਰ ਦੇਣਾ ਕੋਈ ਔਖੀ ਗੱਲ ਨਹੀਂ। ਫਲੈਕਸ ਤੇ ਲਿਖਾਈ ਦੇਣਾ ਨਾ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਮਰਪਿਤ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਸਮਰਪਿਤ ਗੁਰਮਤਿ ਸਮਾਗਮ, ਸ਼ਹੀਦਾਂ ਨੂੰ ਸਮਰਪਿਤ ਗੁਰਮਤਿ ਸਮਾਗਮ ਲਿਖਾਈ ਦੇਣਾ ਤੇ ਸਮਰਪਿਤ ਹੋ ਗਿਆ। ਗੁਰਪੁਰਬ ਨੂੰ ਸਮਰਪਿਤ ਹੋਣਾ ਕੋਈ ਔਖੀ ਗੱਲ ਨਹੀਂ, ਗੁਰਪੁਰਬ ਮਨਾਉਣੇ ਕੋਈ ਔਖੀ ਗੱਲ ਨਹੀਂ। ਆਪਣਾ ਆਪ ਗੁਰੂ ਦੇ ਸਮਰਪਿਤ ਕਰ ਦੇਣਾ ਤੇ ਆਪਣੇ ਆਪ ਗੁਰੂ ਨੂੰ ਮਨਾ ਲੈਣਾ, ਇਹ ਗੱਲ ਔਖੀ ਹੈ। ਗੁਰਪੁਰਬ ਨਾ ਮਨਾਉਂਦੇ ਰਹੀਏ, ਗੁਰੂ ਨੂੰ ਮਨਾਉਣ ਦਾ ਯਤਨ ਕਰੀਏ ਜਿਹੜਾ ਕਦੇ ਕੀਤਾ ਹੀ ਨਹੀਂ। ਗੁਰਪੁਰਬ ਸਮਰਪਿਤ ਕਰਨ ਤੱਕ ਸੀਮਿਤ ਨਾ ਰਹੀਏ, ਸਿੱਖੋ ਆਪ ਵੀ ਗੁਰੂ ਨੂੰ ਸਮਰਪਿਤ ਹੋ ਜਾਈਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।